ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਤੇ ਜੇਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਜੇਠ ਕਹਿੰਦਾ ਨੀ ਤੁਸੀਂ ਕੱਲੀਆਂ ਕਿਉਂ ਚੱਲੀ? ਟਾਈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦੜਛੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦੜਛੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦੜਛੜਾ। ਕਾਲੀ ਤੇਰੀ ਕੁੜਤੀ ਰਕਾਨੇ ਹੇਠਾਂ ਬਾਰਡਰ ਲਾਇਆ ਨੀ, ਬਾਰਡਰ ਤੇਰੇ ਨੇ ਪੱਟੇ ਗੱਭਰੂ, ਬਾਰਡਰ ਤੇਰੇ ਨੇ ਪੱਟੇ ਗੱਭਰੂ, ਅੱਲ੍ਹੜਾ ਰੂਪ ਵਿਖਾਇਆ ਨੀ ਤੇਰੀ ਕੁੜਤੀ ਨੇ, ਜੱਟ ਨੂੰ ਜੇਲ੍ਹ ਕਰਾਇਆ ਨੀ ਤੇਰੀ ਕੁੜਤੀ ਨੇ, ਜੱਟ ਨੂੰ ਜੇਲ੍ਹ ਕਰਾਇਆ ਤੇਰੀ ਕੁੜਤੀ ਨੇ, ਜੱਟ ਨੂੰ ਜੇਲ੍ਹ ਕਰਾਇਆ ਨੀ ਤੇਰੀ ਕੁੜਤੀ ਨੇ।
ਨਾਲੇ ਹੂੰ ਕਰਕੇ, ਨਾਲੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ।
ਕੀ ਇਲਾਜ ਕਰਾਈਏ ਭੁੱਲ ਗਈ ਬੋਲੀ ਦਾ, ਹੁਣ ਕੀ ਇਲਾਜ ਕਰਾਈਏ? ਖਾਰੇ ਖੂਹਾਂ ਦੇ ਪਾਣੀ ਮਿੱਠੇ ਨਹੀਂ ਹੁੰਦੇ, ਕਿੰਨੀ ਸ਼ੱਕਰ ਪਾਈਏ ਨੀ, ਟਿੰਡਿਆਂ ਤੋਂ ਖਰਬੂਜੇ ਨਹੀਂ ਬਣਦੇ, ਟਿੰਡਿਆਂ ਤੋਂ ਖਰਬੂਜੇ ਨਹੀਂ ਬਣਦੇ, ਕਿੰਨੀ ਵੇਲ ਚੜ੍ਹਾਈਏ ਨੀ, ਤਾਏ ਚਾਚੇ ਪੁੱਤ ਭਰਾ ਨਹੀਂ ਬਣਦੇ। ਕਿੰਨਾ ਸਾਕ ਵਧਾਈਏ ਨੀ ਆਪਣੇ ਵੀਰੇ ਦੀ, ਸਹੁੰ ਝੂਠੀ ਨਾ ਖਾਈਏ ਨੀ ਆਪਣੇ ਵੀਰੇ ਦੀ, ਸਹੁੰ ਝੂਠੀ ਨਾ ਖਾਈਏ ਨੀ ਵੀਰੇ ਦੀ, ਸਹੁੰ ਝੂਠੀ ਨਾ ਖਾਈਏ ਨੀ ਆਪਣੇ ਵੀਰੇ ਦੀ। ਜਿਹੜੀ ਫਸਲ ਨੂੰ ਗੜੇ ਮਾਰ ਜਾਣ, ਉਹਦੀ ਆਸ ਨਾ ਕਰੀਏ, ਵੀ ਜਿਹੜੀ ਗਲੀ ਚੋਂ ਟੁੱਟੀ ਯਾਰੀ, ਜਿਹੜੀ ਗਲੀ ਚੋਂ ਟੁੱਟੀ ਯਾਰੀ, ਉਸ ਗਲੀ ਨਾ ਵੜੀਏ। ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ।
ਮੈਨੂੰ ਆਂਹਦਾ ਪੇਕੇ ਨੀ ਜਾਂਦੀ, ਮੈਨੂੰ ਆਂਹਦਾ ਪੇਕੇ ਨੀ ਜਾਂਦੀ, ਜੇ ਮੈਂ ਤੁਰ ਗਈ ਪੇਕੇ, ਟੁੱਟ ਪਾਣੀ ਦਾ ਬਲਛਣਾ ਰੂੜੀਆਂ ਤੇ ਚੜ੍ਹ ਚੜ੍ਹ ਵੇਖੇ, ਟੁੱਟ ਪਾਣੀ ਦਾ ਬਲਛਣਾ ਰੂੜੀਆਂ ਤੇ ਚੜ੍ਹ ਚੜ੍ਹ ਵੇਖੇ, ਜੇ ਵੱਡੀ ਦਾ। ਮੈਨੂੰ ਆਂਹਦਾ ਪੇਕੇ ਨੀ ਜਾਂਦੀ, ਮੈਨੂੰ ਆਂਹਦਾ ਪੇਕੇ ਨੀ ਜਾਂਦੀ, ਜੇ ਮੈਂ ਤੁਰ ਗਈ ਪੇਕੇ, ਤੇਰੀ ਮਾਂ ਵੇ ਬਲਛਣਿਆ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਬਲਛਣਿਆ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ।
ਕਾਲੀ ਚੁੰਨੀ ਨਾ ਰਹੀਏ ਰਕਾਨੇ, ਡਰੀਏ ਰੱਗ ਜਹਾਨੋਂ, ਨੀ ਸੱਚੇ ਬੰਦਿਆਂ ਨੂੰ ਲੱਗਣ ਤੁਹਮਤਾਂ, ਗੋਰੇ ਸਿੱਧਣ ਸਮਾਨੋਂ, ਪਿਆਰੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋਂ, ਪਿਆਰੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋਂ, ਪਿਆਰੀ ਤੂੰ ਲੱਗਦੀ, ਕੇਰਾਂ ਬੋਲ।
ਨਦੀ ਦੇ ਵਿੱਚ ਅਧੀਆ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ,
ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ।
ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਸੌਣ ਵੀਰ ਇਕੱਠੀਆਂ ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਗਿੱਧਾ ਪਾਓ ਕੁੜੀਓ, ਨੀ ਮੈਂ ਜਾਜਾ ਪੀਟੀਓ, ਗਿੱਧਾ ਪਾਓ ਨਿੱਕੀਓ, ਨੀ ਮੈਂ ਜਾਜਾ ਪੀਟੀਓ, ਗੁੱਟੀਓ, ਨੀ ਮੈਂ ਜਾਜਾ ਪੀਟੀ। ਰਾਇਆ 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 ਵਿੱਚ ਬਠਿੰਡੇ ਦੇ, ਫਿਰ ਥਰਮਲ ਪਲਾਂਟ ਬਣਾਇਆ, ਇੱਕ ਤੋਂ ਨਾ ਬਣਿਆ, ਫਿਰ ਦੂਜੇ ਨੇ ਸਿਰੇ ਚੜ੍ਹਾਇਆ, ਡਿੱਗ ਪਈ ਥਰਮਲ ਤੋਂ, ਪਤਾ ਲੈਣ ਨਹੀਂ ਆਇਆ, ਡਿੱਗ ਪਈ ਥਰਮਲ ਤੋਂ, ਪਤਾ ਲੈਣ। ਮਾਪੇ ਵੇ ਧੀਆਂ ਦੇ ਵਾਲੀ, ਮਾਪੇ ਵੇ ਧੀਆਂ ਦੇ ਵਾਲੀ, ਮਾਪੇ ਵੇ ਧੀਆਂ ਦੇ ਵਾਲੀ। ਭੈਣਾਂ ਭੈਣਾਂ ਕਦੇ ਨੂੰ ਲੜੀਆਂ, ਸਾਡੂ ਵਰਗੇ ਡੇ ਕੇ ਕੂੰਜਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੂੰਜਾਂ ਬੋਲਦੀਆਂ, ਵਿੱਚ ਹਰਾ ਪਾਉਣਾ ਨੀ ਖੱਟਾ ਪਾਉਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ।
ਨੀ ਖੱਟੀ ਕੋਠੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ, ਮੇਰੇ ਬਾਪ
ਦਾ ਜਵਾਈ ਨੀ ਬੜਾ ਸ਼ੌਂਕੀ। ਹਰਾ ਕਚਰਾ ਨੀ ਖੱਟਾ ਕਚਰਾ, ਮੇਰੇ ਬਾਪ ਦਾ ਜਮਾਈ ਨੀ ਬੜਾ ਕਚਰਾ, ਮੇਰੇ ਬਾਪ ਦਾ ਜਮਾਈ ਨੀ ਬੜਾ ਕਚਰਾ, ਮੇਰੇ ਬਾਪ ਦਾ ਜਮਾਈ।
ਹਰੇ ਡਿੱਕਰੇ ਨੀ ਖੱਟੇ ਡਿੱਕਰੇ, ਮੇਰੇ ਤਾਏ ਦੇ ਜਵਾਈ ਦੇ ਗਿੱਟੇ ਨਿਕਲੇ, ਮੇਰੇ ਤਾਏ ਦੇ ਜਵਾਈ ਦੇ ਗਿੱਟੇ ਨਿਕਲੇ, ਮੇਰੇ ਤਾਏ ਦੇ ਜਵਾਈ
ਦੇ। ਨੀ ਵੱਡਾ ਜਿੰਦਰਾ, ਮੇਰੇ ਬਾਪ ਦਾ ਜਵਾਈ ਨੀ ਬੜਾ ਚੰਦਰਾ, ਮੇਰੇ ਬਾਪ ਦਾ ਜਵਾਈ
ਨੀ ਬੜਾ ਚੰਦਰਾ। ਮੇਰੀ ਵੀਣੀ ਏ ਕਮਜ਼ੋਰ, ਖਾ ਜਾਵੇ ਨਾ ਮਚਕੋਰ, ਘੜਾ ਚੁੱਕਿਆ ਨਾ ਜਾਵੇ ਵਿੱਚ ਕਾਈ ਮੁੰਡਿਆ, ਘੜਾ ਚੁੱਕਿਆ ਨਾ ਹੋਏ, ਘੜਾ ਚੁੱਕਿਆ ਨਾ ਜਾਵੇ ਵਿੱਚ ਕਾਈ ਮੁੰਡਿਆ, ਘੜਾ ਚੁੱਕਿਆ ਨਾ। ਤੇਰੀ ਵੇਖ ਕੇ ਜਵਾਨੀ ਸਾਥੋਂ ਹੋ ਜੂ ਛੇੜਖਾਨੀ, ਘੜਾ ਚੁੱਕ ਲੈ ਤੂੰ ਮਾਰ ਕੇ ਹੁਲਾਰਾ ਕੁੜੀਏ, ਫੇਰ ਆਖੇਂਗੀ ਹੋਏ, ਫੇਰ ਆਖੇਂਗੀ ਜੱਟਾਂ ਦਾ ਪੁੱਤ ਮਾੜਾ ਬੱਲੀਏ, ਫੇਰ ਆਖੇਂਗੀ। ਚਾਂਦੀ ਦਾ ਮੈਂ ਤੰਦੂਰ ਬਣਾਇਆ, ਚਾਂਦੀ ਪਾਪਾ ਤਾਇਆ, ਵੀ ਅਟਨ ਬਟਨ ਦੇ ਪੇੜੇ ਕੀਤੇ, ਅਟਨ ਬਟਨ ਦੇ ਪੇੜੇ ਕੀਤੇ, ਆਸ਼ਕ ਧੂੜਾ ਲਾਇਆ ਨੀ ਭਾਬੋ ਦੀ ਬੈਠਕ 'ਚ ਤਾਸ਼ ਖੇਡਦਾ ਆਇਆ, ਨੀ ਭਾਬੋ ਦੀ ਬੈਠਕ 'ਚ ਤਾਸ਼ ਖੇਡਦਾ ਆਇਆ, ਨੀ ਭਾਬੋ ਦੀ ਬੈਠਕ ਤੇ। ਸੁੱਟ ਪੱਤਾ, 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 ਸੁੱਟ ਪੱਤਾ।
ਸੁੱਟ ਪਤਾ, ਸੁੱਟ ਪਤਾ।
ਛੱਡੀਆਂ ਸੁੰਨੀਆਂ ਗੋਰੀਆਂ, ਮੈਲੀ ਛੱਡੀਆਂ ਸੁੰਨੀਆਂ ਗੋਰੀਆਂ, ਮੈਲੀ ਛੱਡੀਆਂ ਸੁੰਨੀਆਂ ਗੋਰੀਆਂ। ਊਠਾਂ ਵਾਲਿਓ ਊਠ ਲੱਦੇ ਵੇ ਚੜਿੱਕ ਨੂੰ, ਸਿਉਣਾ ਲਿਆ ਦਿਓ ਮੇਰੇ ਵੇ ਕਲਿੱਪ ਨੂੰ, ਸਿਉਣਾ ਲਿਆ ਦਿਓ ਮੇਰੇ ਵੇ ਕਲਿੱਪ ਨੂੰ, ਸਿਉਣਾ ਲਿਆ ਦਿਓ ਮੇਰੇ ਵੇ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਤਿਲਾਂ ਦੇ, ਊਠਾਂ ਵਾਲਿਓ ਲਾਉਂਦਾ ਨੇ ਤਿਲਾਂ ਦੇ।
ਸਾਬਣ
ਹੁਣ ਨੀ ਤੇਰੀ ਮੰਨਣੀ ਸੌਦੇ ਹੋਣਗੇ ਦਿਲਾਂ ਦੇ, ਹੁਣ ਨੀ ਤੇਰੀ ਮੰਨਣੀ ਸੌਦੇ ਹੋਣਗੇ ਦਿਲਾਂ ਦੇ, ਹੁਣ ਨੀ ਤੇਰੀ ਮੰਨਣੀ ਸੌਦੇ ਹੋਣਗੇ।
ਊਠਾਂ ਵਾਲਿਓ ਵੇ ਊਠ ਲੱਦੇ ਲਾਹੌਰ ਨੂੰ, ਕੱਲੀ ਕਤਾਂ ਵੇ ਘਰ ਭੇਜਿਓ ਮੇਰੇ ਪੌਰ ਨੂੰ, ਕੱਲੀ ਕਤਾਂ ਵੇ ਘਰ ਭੇਜਿਓ ਮੇਰੇ ਪੌਰ ਨੂੰ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਬਠਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ। ਮਾਪਿਆਂ ਦੇ ਘਰ ਤੇ ਡੱਬੀਆਂ ਬਥੇਰੀਆਂ, ਮਾਪਿਆਂ ਦੇ ਘਰ ਤੇ ਡੱਬੀਆਂ ਬਥੇਰੀਆਂ, ਸਹੁਰਿਆਂ ਦੇ ਘਰ ਕੋਈ ਡੱਬੀ ਵੀ ਨਾ। ਮੇਰੇ ਵਰਗੀ, ਮੇਰੇ ਵਰਗੀ ਫਿਰ ਲੱਭੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਫਿਰ ਲੱਭੀ ਵੀ ਨਾ, ਮੇਰੇ ਵਰਗੀ ਫਿਰ ਲੱਭੀ ਵੀ। ਮਾਪਿਆਂ ਦੇ ਘਰ ਤੇ ਤਿਲਾਂ ਬਥੇਰੀਆਂ, ਮਾਪਿਆਂ ਦੇ ਘਰ ਤੇ ਤਿਲਾਂ ਬਥੇਰੀਆਂ, ਸਹੁਰਿਆਂ ਦੇ ਘਰ ਇੱਕ ਤਿਲ ਵੀ ਨਾ। ਮੇਰੇ ਵਰਗੀ, ਮੇਰੇ ਵਰਗੀ ਕੋਈ ਹੀਰ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਹੀਰ ਵੀ ਨਾ।
ਮੇਰੀ ਸੀ ਘੁੱਟ ਪੀਤੀ ਤੈਂ ਪਰਦੇਸੀ ਨਾ ਜੱਗੋ ਤੇਰਵੀਂ ਕੀਤੀ, ਤੈਂ ਪਰਦੇਸੀ ਨਾ ਜੱਗੋ ਤੇਰਵੀਂ ਕੀਤੀ।
ਮੈਂ ਪਰਦੇਸੀ ਨਾ ਜੱਗੋ ਤੇਰਵੀਂ ਕੀਤੀ, ਮੈਂ ਪਰਦੇਸੀ ਨਾ।
ਜਦੋਂ ਸੀ ਮੇਰੇ ਤੇ ਜਵਾਨੀ ਪਲ ਮਾਂ ਦੀ ਤੋੜਦੀ ਸਾਂ ਪਿੱਪਲਾਂ ਦੇ ਟਾਹਣ ਭਲਿਆ ਜ਼ਾਲਮਾ, ਤੋੜਦੀ ਸਾਂ ਪਿੱਪਲਾਂ ਦੇ ਟਾਹਣ, ਮਾਂ ਤੋੜਦੀ ਸਾਂ ਪਿੱਪਲਾਂ।
ਨੱਚ ਲੋ ਕੁੜੀਓ, ਖੇਡ ਲੋ ਕੁੜੀਓ, ਨੱਚਣਾ ਖੇਡਣਾ ਰਹਿ ਜਾਊਗਾ, ਕੋਈ ਬੁੱਝੜ ਜਿਹਾ ਜੱਟ ਲੈ ਜਾਊਗਾ ਨੀ, ਕੋਈ ਬੁੱਝੜ ਜਿਹਾ ਜੱਟ ਲੈ ਜਾਊਗਾ ਨੀ।
ਇਸ ਜਵਾਨੀ ਦਾ ਮਾਣ ਨਾ ਕਰੀਏ, ਖਿੜੇ ਰਹੀਏ ਗੁਲਾਬ ਦੇ ਫੁੱਲ ਵਾਂਗੂ, ਟੁੱਟ ਜਾਊ ਮਕਈ ਦੇ ਤੂੰ ਟੁੱਟ।
ਮੈਂ ਠੀਕ ਹੀ ਨਹੀਂ ਹੈਗੀ, ਤੈਨੂੰ ਰੌਣਕ।
ਬੁੱਢੀ ਗਿੱਧਿਆਂ ਚ ਖੇਡਦੇ, ਕਾਲੇ ਜੁਗ ਆ ਗਿਆ
ਬੁੱਢੀ ਗਿੱਧਿਆਂ ਚ ਨੱਚਦੀ, ਕਾਲੇ ਜੁਗ ਆ ਗਿਆ ਬੁੱਢੀ ਗਿੱਧਿਆਂ ਚ ਨੱਚਦੀ, ਕਾਲੇ ਜੁਗ ਆ ਗਿਆ ਬੁੱਢੀ ਬੁੱਢੀਆਂ ਚ ਖੇਡਦੀ, ਕਾਲੇ ਜੁਗ ਆ ਗਿਆ ਬੁੱਢੀ ਗਿੱਧਿਆਂ ਚ
ਕਾਲੇ ਜੋਗੇ ਆ ਗਿਆ ਬੀਬੀ ਮਿੱਤੀਆਂ ਚ ਖੇਡਦੀ, ਕਾਲੇ ਜੋਗੇ ਆ ਗਿਆ।
ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਹਾਰੀਂ ਨਾ, ਹਾਰੀਂ ਨਾ ਮਲਵੈਣੇ।
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਮਾਪਿਆਂ ਮੇਰਿਆਂ ਦੂਰ ਵਿਆਹਤਾ, ਮਾਪਿਆਂ ਮੇਰਿਆਂ ਦੂਰ ਵਿਆਹਤਾ, ਨਾ ਆਈਏ ਨਾ ਜਾਈਏ ਬਹਿ ਕੇ ਟੇਸ਼ਨ ਤੇ। ਚੱਲ ਮੁੰਡਿਆ ਕੁਛ ਖਾਈਏ ਬਹਿ ਕੇ ਟੇਸ਼ਨ ਤੇ, ਚੱਲ ਮੁੰਡਿਆ ਕੁਛ ਖਾਈਏ ਬਹਿ ਕੇ ਟੇਸ਼ਨ ਤੇ, ਚੱਲ ਮੁੰਡਿਆ ਕੁਛ ਖਾਈਏ ਬਹਿ ਕੇ ਟੇਸ਼ਨ ਤੇ, ਚੱਲ ਮੁੰਡਿਆ।
ਪੇਕੇ ਵੀਰ ਬਿਨਾਂ ਨਾ ਜਾਈਏ ਤੇ ਸਹੁਰੇ ਖਾਂ ਤੋਂ ਬਿਨਾਂ ਨਾ ਜਾਈਏ ਨੀ, ਜੇ ਰੱਬ ਦੇਵੇ ਤਾਂ
ਘਰ ਦਾ ਹੀ ਲਾਲ ਖੰਡਾਈਏ, ਜੇ ਰੱਬ ਦੇਵੇ ਤਾਂ
ਘਰ ਦਾ ਹੀ ਲਾਲ ਖੰਡਾਈਏ, ਜੇ ਰੱਬ ਦੇਵੇ ਤਾਂ ਘਰ ਦਾ ਹੀ ਲਾਲ ਖੰਡਾਈਏ ਨੀ, ਜੇ ਰੱਬ ਦੇਵੇ ਤਾਂ।
ਸੱਸੇ ਨੀ ਸਮਝਾਰਾ ਪੁੱਤ ਨੂੰ ਘਰੇ ਬਗਾਨੇ ਜਾਂਦਾ ਨੀ, ਕਰਦੀ ਸ਼ੱਕਰ ਗੰਢੇ ਬੂਰਾ। ਗੁੜ ਚੋਰੀ ਦਾ ਖਾਂਦਾ ਸੁੰਨੀਆਂ ਸੇਜਾਂ ਤੇ, ਜਾਨ ਹੀਣ ਕੇ ਜਾਂਦਾ ਸੁੰਨੀਆਂ ਸੇਜਾਂ ਤੇ, ਜਾਨ ਹੀਣ ਕੇ ਜਾਂਦਾ।
ਸੱਸ ਮੇਰੀ ਨੇ ਰੂੰ ਕਰਾਈ, ਸੱਸ ਮੇਰੀ ਨੇ ਰੂੰ ਕਰਾਈ, ਹੋਈ ਚੜ੍ਹ ਗਈ ਛੱਤੇ।
ਦੇਖੋ ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂਣੀਆਂ ਵੱਟੇ। ਦੇਖੋ ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂਣੀਆਂ ਵੱਟੇ। ਦੇਖੋ ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂਣੀਆਂ ਵੱਟੇ। ਦੇਖੋ ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂਣੀਆਂ ਵੱਟੇ। ਵੇਖੋ ਨੀ।
ਜਦੋਂ ਜਵਾਨੀ ਚੜ੍ਹਦੀ ਸੀ ਵੇ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ, ਵੇ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ, ਵੇ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ। ਉਧਰ ਕਣਕਾਂ, ਉਧਰ ਕਣਕਾਂ, ਵਿੱਚ ਕਣਕਾਂ ਦੇ ਰਾਹ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ।
ਜੇ ਤੂੰ ਖਾਣੀਆਂ ਸੇਵੀਆਂ ਮੁੱਛਾਂ ਮਨਾ ਕੇ ਆ, ਜੇ ਤੂੰ ਖਾਣੀਆਂ ਸੇਵੀਆਂ ਮੁੱਛਾਂ ਮਨਾ ਕੇ ਆ, ਜੇ ਤੂੰ ਖਾਣੀਆਂ ਸੇਵੀਆਂ ਮੁੱਛਾਂ ਮਨਾ ਕੇ ਆ, ਜੇ ਤੂੰ ਖਾਣੀਆਂ ਸੇਵੀਆਂ ਮੁੱਛਾਂ।
ਉੱਥੋਂ ਲਿਆਇਆ ਕੱਦੂ, ਮੈਂ ਐਸਾ ਤੜਕਾ ਲਾਇਆ, ਜੱਟ ਮੁੱਛਾਂ ਮਰੋੜਦਾ
ਆਇਆ। ਮੈਂ ਐਸਾ ਤੜਕਾ ਲਾਇਆ, ਜੱਟ ਮੁੱਛਾਂ ਮਰੋੜਦਾ ਆਇਆ। ਮੈਂ ਐਸਾ ਤੜਕਾ ਲਾਇਆ, ਜੱਟ ਮੁੱਛਾਂ ਮਰੋੜਦਾ ਆਇਆ।
ਸੀਰਤ ਕਿੱਥੇ? ਸੀਰਤ ਬੋਲੇ ਬਾ।
ਆਈ ਮੌਤ ਮਰ ਜਾਏਗਾ ਚੋਬਰਾ, ਕੋਈ ਨਹੀਂ, ਫਿਰ ਮੈਂ ਲੈ ਕੇਸ ਵੇ, ਅਣਹੋਈਆਂ ਗੱਲਾਂ ਕਰਦਾ ਜਾਂਦੀ ਨਾ ਮੇਰੀ ਪੇਸ਼ ਵੇ, ਗੱਲਾਂ ਕਰਦਾ ਜਾਂਦੀ ਨਾ ਮੇਰੀ ਪੇਸ਼ ਵੇ, ਅਣਹੋਈਆਂ ਗੱਲਾਂ ਕਰਦਾ।
ਟੁੱਟੀ ਮੰਜੀ ਵਾਣ ਪੁਰਾਣਾ, ਡਰਦੀ ਪੈਰ ਨਾ ਧਰਦੀ ਸੱਜਣ ਨੂੰ, ਬਹਿ ਜਾ ਬਹਿ ਜਾ ਕਰਦੀ ਸੱਜਣ ਨੂੰ,
ਬਹਿ ਜਾ ਬਹਿ ਜਾ ਕਰਦੀ ਸੱਜਣ ਨੂੰ,
ਬਹਿ ਜਾ ਬਹਿ ਜਾ ਕਰਦੀ ਸੱਜਣ ਨੂੰ, ਬਹਿ ਜਾ ਬਹਿ ਜਾ ਕਰਦੀ ਸੱਜਣ ਨੂੰ।
ਰੋਟੀ ਖਾਂਦਾ ਮੇਰੇ ਤੋਂ, ਪਾਣੀ ਪੀਂਦਾ ਨਲਕੇ ਤੋਂ, ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ, ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ, ਡਰ ਗਿਆ ਨੀ ਮੇਰੇ ਦਬਕੇ ਤੋਂ। ਬਤਾਊਂ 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 ਪ੍ਰਾਹੁਣਿਆਂ ਨੂੰ ਜਾ ਲੈਣ ਦੇ, ਤੇਰੀ ਮਗਰੋਂ ਛਾਂਬੀ ਲਾਊਂ, ਪ੍ਰਾਹੁਣਿਆਂ ਨੂੰ ਜਾ ਲੈਣ ਦੇ, ਤੇਰੀ ਮਗਰੋਂ ਛਾਂਬੀ ਲਾਊਂ, ਪ੍ਰਾਹੁਣਿਆਂ ਨੂੰ ਜਾ ਲੈਣ ਦੇ, ਤੇਰੀ ਮਗਰੋਂ ਛਾਂਬੀ ਲਾਊਂ, ਪ੍ਰਾਹੁਣਿਆਂ ਨੂੰ ਜਾ ਲੈਣ ਦੇ। ਹੁਣ ਪਾ ਕੇ ਦੋ
ਟੱਲੀਆਂ ਵਜਾਉਂਦਾ ਜਾਊਂ ਨੀ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ ਨੀ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ।
ਆਲੂ ਬੜੀਆਂ ਕਿਉਂ ਧਰੀਆਂ? ਆਲੂ ਬੜੀਆਂ। ਬੋਲ ਬੋਲ।
ਸਾਈਕਲ ਦਾ
ਆਲੂ ਬੜੀਆਂ।
ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸਿਰ ਪਈ ਜੇਠ ਦੀ ਨਜ਼ਰ ਬੁਰੀ,
ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ।
ਪਾਲਕ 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 ਵੇਹੜਾ ਖੁੱਲ੍ਹਾ ਕਰੋ।
ਸਣੇ ਪਜਾਮੇ ਕੁੜਤੇ
ਮਾਲਕ ਵੇਹੜਾ ਖੁੱਲ੍ਹਾ ਕਰੋ, ਮੈਂ ਵਿਹੜੇ ਦੀ ਮਾਲਕ ਵੇਹੜਾ ਖੁੱਲ੍ਹਾ ਕਰੋ, ਮੈਂ ਵਿਹੜੇ ਦੀ ਮਾਲਕ ਵੇਹੜਾ ਖੁੱਲ੍ਹਾ ਕਰੋ, ਮੈਂ ਵਿਹੜੇ ਦੀ ਮਾਲਕ।
ਮਾਪਿਆਂ ਦੇ ਘਰ ਪਈ ਲਾਡਲੀ, ਮਾਪਿਆਂ ਦੇ ਘਰ ਪਈ ਲਾਡਲੀ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ,
ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ
ਮਹੀਨਾ ਜੀ ਨੀ ਕਰਦਾ ਸਹੁਰੇ ਜਾਣ ਨੂੰ, ਸਾਉਣ ਦਾ ਮਹੀਨਾ ਜੀ ਨੀ ਕਰਦਾ ਸਹੁਰੇ ਜਾਣ ਨੂੰ। ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ,
ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ।
ਸਾਉਣ ਦੇ ਮਹੀਨੇ ਮੰਜੇ ਡਾਹੀਏ ਨਵੇਂ ਜੋੜ ਕੇ, ਪੈਣਗੇ ਪੁਨਾਲੇ
ਪਾਣੀ ਲੈ ਨਾ ਜਾਵੇ ਰੋੜ੍ਹ ਕੇ, ਪੈਣਗੇ ਪੁਨਾਲੇ ਪਾਣੀ ਲੈ ਨਾ ਜਾਵੇ ਰੋੜ੍ਹ ਕੇ।
ਸਾਉਣ
ਦੇ ਮਹੀਨੇ ਮੰਜੇ ਡਾਹੀਏ ਨਾ ਵੇ ਵੱਟ ਤੇ, ਨਾਲ ਦਾ ਗਵਾਂਢੀ ਤੈਨੂੰ ਲੈ ਜੂਗਾ ਵੇ ਪੱਟ ਕੇ, ਨਾਲ ਦਾ ਗਵਾਂਢੀ ਤੈਨੂੰ ਲੈ ਜੂਗਾ ਵੇ ਪੱਟ।
ਮੁੱਕੀ ਨੀ ਓ ਮਾਰਦਾ, ਥੱਪਾ ਨੀ ਓ ਮਾਰਦਾ, ਮਾਰਦਾ ਪੰਜਾਲੀ ਦਾ ਫੱਟਾ, ਪੰਜਾਲੀ ਟੁੱਟ ਜਾਊਗੀ।
ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ। ਸਾਉਣ ਦੀ ਮੈਂ ਵੰਡਾਂ ਸੀਰ ਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰ ਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਮਧਰੀ ਨਾਰ ਦਾ ਕੀ ਵਿਆਹੁਣਾ, ਮਧਰੀ ਨਾਰ ਕੀ ਵਿਆਹੁਣਾ, ਜਿਵੇਂ ਚਰਖੇ ਦਾ ਮੁੰਨਾ ਫਿਰਦੀ ਦੀਦੀ ਨਾ, ਘਰ ਸੁੰਞੇ ਦਾ ਸੁੰਞਾ ਨੀ ਫਿਰਦੀ ਦੀਦੀ ਨਾ, ਘਰ ਸੁੰਞੇ ਦਾ ਸੁੰਞਾ ਨੀ ਫਿਰਦੀ ਦੀਦੀ ਨਾ, ਘਰ ਸੁੰਞੇ ਦਾ ਸੁੰਞਾ ਨੀ ਫਿਰਦੀ।
ਲੰਮੀ ਦੀ ਕੀ ਥੰਮੀ ਗੱਡਣੀ, ਮੇਰੀ ਮਧਰਾ ਜੀ ਨਾਰ ਪਤਾਸਾ। ਲੰਮੀ ਦੀ ਕੀ ਥੰਮੀ ਗੱਡਣੀ, ਮੇਰੀ ਮਧਰਾ ਜੀ ਨਾਰ ਪਤਾਸਾ।
ਬੇਰ ਤੋੜ ਦੇ ਮੇਰੀ ਮਦਰ ਮੂੰਹਾਂ ਵਾਲੀ ਵੇਖੇ, ਲੰਮੀਆਂ ਨੇ ਬੇਰ ਤੋੜ ਦੇ ਮੇਰੀ ਮਦਰ ਮੂੰਹਾਂ ਵਾਲੀ ਵੇਖੇ।
ਜੰਗਲ ਦੇ ਵਿੱਚ ਮੁਟਿਆਰਾਂ
ਆਈਆਂ ਵਿਚੋਲਾ ਬਣ ਕੇ।
ਗਿੱਧੇ ਦੇ ਵਿੱਚ, ਗਿੱਧੇ ਦੇ ਵਿੱਚ। ਬੋਲ ਬੋਲ।